ਅਮਰੀਕਾ ਸਰਕਾਰ ਨੇ ਇੰਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਕਿ ਹੁਣ ਉਹਨਾਂ ਨੂੰ ਰੱਖਣ ਦੇ ਲਈ ਜੇਲ੍ਹਾਂ ਤੇ ਡਿਟੈਂਸ਼ਨ ਕੇਂਦਰ ਦੀ ਲੋੜ ਪੈ ਰਹੀ ਹੈ। ਅਮਰੀਕਾ ਸਰਕਾਰ ਅਰਬਾਂ ਡਾਲਰ ਖਰਚ ਕਰਕੇ ਲਗਾਤਾਰ ਆਰਜ਼ੀ ਟੈਂਟ ਵਾਲੇ ਡਿਟੈਂਸ਼ਨ ਸੈਂਟਰ ਤਿਆਰ ਕਰ ਰਹੀ ਹੈ। ਹੁਣ ਇਸ ਵਿਚਾਲੇ ਅਮਰੀਕਾ ਨੇ ਦੇਸ਼ ਦਾ ਸਭ ਤੋਂ ਵੱਡਾ ਡਿਟੈਂਸ਼ਨ ਸੈਂਟਰ ਖੋਲ੍ਹਣ ਦਾ ਐਲਾਨ ਕੀਤਾ ਹੈ, ਜਿੱਥੇ ਇੱਕੋ ਸਮੇਂ ਦੇ ਅੰਦਰ ਕਰੀਬ ਪੰਜ ਹਜ਼ਾਰ ਜਾਂ ਫਿਰ ਇਸ ਤੋਂ ਜ਼ਿਆਦਾ ਪ੍ਰਵਾਸੀਆਂ ਨੂੰ ਰੱਖਿਆ ਜਾ ਸਕਦਾ ਹੈ। ਪਰ ਇਸ ਐਲਾਨ ਦੇ ਨਾਲ ਮਨੁੱਖੀ ਅਧਿਕਾਰ ਸੰਗਠਨਾਂ ਦੀਆਂ ਚਿੰਤਾਵਾਂ ਵੀ ਵੱਧ ਗਈਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਸਰਕਾਰ ਨੇ ਟੈਕਸਾਸ ਦੇ ਐਲ ਪਾਸੋ ਸਥਿਤ Fort Bliss ਆਰਮੀ ਬੇਸ ਤੇ ਅਮਰੀਕਾ ਦਾ ਸਭ ਤੋਂ ਵੱਡਾ ਪ੍ਰਵਾਸੀ ਡਿਟੈਂਸ਼ਨ ਕੇਂਦਰ ਬਣਾਉਣ ਦਾ ਐਲਾਨ ਕੀਤਾ ਹੈ। ਇਸ ਪ੍ਰੋਜੈਕਟ ਨੂੰ ਪੂਰਾ ਕਰਨ ਦੇ ਲਈ ਇੱਕ ਦਸ਼ਮਲਵ ਛੱਬੀ ਅਰਬ ਡਾਲਰ ਵਰਗਾ ਵੱਡਾ ਪ੍ਰੋਜੈਕਟ ਰੱਖਿਆ ਗਿਆ ਹੈ। ਇਸ ਸੈਂਟਰ ਨੂੰ ਤਿਆਰ ਕਰਨ ਦਾ ਜ਼ਿੰਮਾ ਵਰਜੀਨੀਆ ਦੀ ਇੱਕ ਨਿੱਜੀ ਕੰਪਨੀ ਨੂੰ ਦਿੱਤਾ ਗਿਆ ਹੈ ਅਤੇ ਇਸ ਕੰਪਨੀ ਦਾ ਨਾਮ ਹੈ Acquisition Logistics L L C. ਸਰਕਾਰ ਨੇ ਇਸ ਕੰਮ ਦੇ ਲਈ ਤੇਈ ਦਸ਼ਮਲਵ ਦੋ ਕਰੋੜ ਡਾਲਰ ਦੀ ਸ਼ੁਰੂਆਤੀ ਰਾਸ਼ੀ ਕੰਪਨੀ ਨੂੰ ਜਾਰੀ ਕਰ ਦਿੱਤੀ ਹੈ। ਇਹ ਕੰਪਨੀ ਪੰਜ ਹਜ਼ਾਰ ਬਿਸਤਰਿਆਂ ਦੀ ਸਮਰੱਥਾ ਵਾਲਾ ਇੱਕ ਟੈਂਟ ਕੈਂਪ ਬਣਾਏਗੀ ਅਤੇ ਇਸ ਨੂੰ ਆਪਰੇਟ ਵੀ ਕਰੇਗੀ, ਜੋ ਸਤੰਬਰ ਦੋ ਹਜ਼ਾਰ ਸਤਾਈ ਤੱਕ ਲਾਗੂ ਹੋਣ ਦੀ ਉਮੀਦ ਹੈ। ਹੁਣ ਇੱਥੇ ਸਵਾਲ ਉੱਠਦਾ ਹੈ ਕਿ ਸਰਕਾਰ ਨੇ ਫੋਰਟ ਬਲਿਸ ਨੂੰ ਹੀ ਇੰਨੇ ਵੱਡੇ ਡਿਟੈਂਸ਼ਨ ਸੈਂਟਰ ਦੇ ਲਈ ਕਿਉਂ ਚੁਣਿਆ? ਤਾਂ ਇਸ ਦਾ ਜਵਾਬ ਹੈ ਇਸ ਬੇਸ ਦਾ ਆਕਾਰ। ਫੋਰਟ ਬਲਿਸ ਇੱਕ ਮਿਲੀਅਨ ਏਕੜ ਤੋਂ ਜ਼ਿਆਦਾ ਖੇਤਰ ਵਿੱਚ ਫੈਲਿਆ ਹੋਇਆ ਹੈ। ਇਸ ਦੇ ਵਿੱਚ ਇੱਕ ਹਵਾਈ ਅੱਡਾ ਵੀ ਸ਼ਾਮਿਲ ਹੈ, ਜਿਸ ਨੂੰ ਇੱਕ ਵਿਸ਼ਾਲ ਡਿਪੋਰਟੇਸ਼ਨ ਹੱਬ ਦੇ ਵਜੋਂ ਵਰਤਿਆ ਜਾਵੇਗਾ। ਇਹ ਕੇਂਦਰ ਸਿਰਫ ਬਾਲਗ ਪ੍ਰਵਾਸੀਆਂ ਦੇ ਲਈ ਥੋੜੇ ਸਮੇਂ ਦੀ ਨਜ਼ਰਬੰਦੀ ਦੇ ਲਈ ਹੋਵੇਗਾ ਅਤੇ ਪੰਜ ਹਜ਼ਾਰ ਵਿਅਕਤੀਆਂ ਨੂੰ ਰੱਖਣ ਦੀ ਸਮਰੱਥਾ ਰੱਖੇਗਾ। ਬਲੂਮਬਰਗ ਦੀ ਇੱਕ ਰਿਪੋਰਟ ਮੁਤਾਬਿਕ ਇਸ ਕੰਮ ਦੇ ਲਈ ਐਕੁਜੀਸ਼ਨ ਲੌਜਿਸਟਿਕਸ ਨੂੰ ਠੇਕਾ ਮਿਲਿਆ, ਪਰ ਇਸ ਕੰਪਨੀ ਦਾ ਨਜ਼ਰਬੰਦੀ ਕੇਂਦਰਾਂ ਨੂੰ ਆਪਰੇਟ ਕਰਨ ਦਾ ਕੋਈ ਖਾਸ ਤਜਰਬਾ ਨਹੀਂ ਹੈ। ਇਸ ਤੋਂ ਇਲਾਵਾ ਇਸ ਕੰਪਨੀ ਦੇ ਲਈ ਸਬ ਕੰਟਰੈਕਟਰ ਦੇ ਵਜੋਂ ਡਿਜ਼ਾਸਟਰ ਮੈਨੇਜਮੈਂਟ ਗਰੁੱਪ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ, ਜਿਸ ਦੇ ਮਾਲਕ ਨਾਥਨ ਅਲਬਰਸ ਦੀ ਪਿਛਲੀ ਕੰਪਨੀ ਦੋ ਹਜ਼ਾਰ ਉੱਨੀ ਦੇ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਨੌਕਰੀ ਦੇਣ ਅਤੇ ਉਹਨਾਂ ਨੂੰ ਛੁਪਾਉਣ ਦੀ ਦੋਸ਼ੀ ਪਾਈ ਗਈ ਸੀ। ਡਿਟੈਂਸ਼ਨ ਸੈਂਟਰ ਦਾ ਨਿਰਮਾਣ ਕਾਰਜ ਮੌਂਟੈਨਾ ਐਵੀਨਿਊ ਤੇ ਜਾਰਜ ਡੀਟਰ ਡਰਾਈਵ ਤੇ ਸ਼ੁਰੂ ਹੋ ਚੁੱਕਾ ਹੈ। ਸੂਤਰਾਂ ਦੇ ਮੁਤਾਬਿਕ ਇਹ ਕੇਂਦਰ ਕੁਝ ਹਫ਼ਤਿਆਂ ਵਿੱਚ ਥੋੜੀ ਗਿਣਤੀ ਦੇ ਵਿੱਚ ਪ੍ਰਵਾਸੀਆਂ ਨੂੰ ਰੱਖਣਾ ਸ਼ੁਰੂ ਕਰ ਦੇਵੇਗਾ, ਜਦਕਿ ਪੂਰੀ ਸਮਰੱਥਾ ਸਾਲ ਦੋ ਹਜ਼ਾਰ ਸਤਾਈ ਤੱਕ ਹੀ ਹਾਸਲ ਹੋਵੇਗੀ। ਟਰੰਪ ਪ੍ਰਸ਼ਾਸਨ ਨੇ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਅਪਰਾਧੀ ਡਿਪੋਰਟੇਸ਼ਨ ਪ੍ਰੋਗਰਾਮ ਸ਼ੁਰੂ ਕਰਨ ਦਾ ਵਾਅਦਾ ਕੀਤਾ ਹੈ, ਜਿਸ ਦਾ ਟੀਚਾ ਸਾਲਾਨਾ ਦਸ ਲੱਖ ਤੋਂ ਜ਼ਿਆਦਾ ਪ੍ਰਵਾਸੀਆਂ ਨੂੰ ਗ੍ਰਿਫਤਾਰ ਕਰਨਾ ਹੈ। ਇਸ ਯੋਜਨਾ ਨੂੰ ਸਮਰਥਨ ਦੇਣ ਦੇ ਲਈ ਕਾਂਗਰਸ ਨੇ ਹਾਲ ਹੀ ਦੇ ਵਿੱਚ ਇੱਕ ਸੌ ਸੱਤਰ ਅਰਬ ਡਾਲਰ ਦੀ ਰਾਸ਼ੀ ਦੇ ਵਿੱਚੋਂ ਪੰਤਾਲੀ ਅਰਬ ਡਾਲਰ ਨਜ਼ਰਬੰਦੀ ਸੁਵਿਧਾਵਾਂ ਦੇ ਲਈ ਮਨਜ਼ੂਰ ਕੀਤੇ ਨੇ। ਫੋਰਟ ਬਲਿਸ ਦਾ ਕੇਂਦਰ ਇਸ ਮਹੱਤਵਪੂਰਨ ਡਿਪੋਰਟੇਸ਼ਨ ਯੋਜਨਾ ਦਾ ਇੱਕ ਮੁੱਖ ਹਿੱਸਾ ਹੋਵੇਗਾ।
ਮਨੁੱਖੀ ਅਧਿਕਾਰ ਸੰਗਠਨਾਂ ਦੀਆਂ ਚਿੰਤਾਵਾਂ ਹੁਣੇ ਤੋਂ ਹੀ ਵਧਣੀਆਂ ਸ਼ੁਰੂ ਹੋ ਗਈਆਂ ਨੇ। ਹਿਊਮਨ ਰਾਈਟਸ ਵਾਚ ਦੇ ਇੱਕ ਨੇ ਇਸ ਪ੍ਰੋਜੈਕਟ ਤੇ ਗੰਭੀਰ ਚਿੰਤਾਵਾਂ ਜ਼ਾਹਿਰ ਕੀਤੀਆਂ ਨੇ। ਪੱਛਮੀ ਟੈਕਸਾਸ ਦੀ ਗਰਮੀ ਦੇ ਵਿੱਚ ਟੈਂਟਾਂ ਦੀ ਵਰਤੋਂ ਨਜ਼ਰਬੰਦੀ ਕੇਂਦਰ ਵਜੋਂ ਕਰਨਾ ਸਿਹਤ ਅਤੇ ਸੁਰੱਖਿਆ ਦੇ ਲਈ ਵੱਡਾ ਖਤਰਾ ਪੈਦਾ ਕਰ ਸਕਦਾ ਹੈ। ਇਸ ਤੋਂ ਇਲਾਵਾ ਫਲੋਰੀਡਾ ਦੇ ਵਿੱਚ ਐਲੀਗੇਟਰ ਅਲਕਾਟਰਾਜ਼ ਨਾਮਕ ਇੱਕ ਹੋਰ ਟੈਂਟ ਬੇਸਡ ਡਿਟੈਂਸ਼ਨ ਸੈਂਟਰ ਦੇ ਵਿੱਚ ਪਹਿਲਾਂ ਹੀ ਨਜ਼ਰਬੰਦੀਆਂ ਦੀਆਂ ਸਿਹਤ ਅਤੇ ਮਨੁੱਖੀ ਅਧਿਕਾਰਾਂ ਦੀਆਂ ਸਮੱਸਿਆਵਾਂ ਸਾਹਮਣੇ ਆ ਚੁੱਕੀਆਂ ਨੇ। ਹੁਣ ਇੰਨੇ ਵੱਡੇ ਡਿਟੈਂਸ਼ਨ ਸੈਂਟਰ ਵਿੱਚ, ਜਿੱਥੇ ਇੱਕੋ ਵਾਰ ਪੰਜ ਹਜ਼ਾਰ ਲੋਕਾਂ ਨੂੰ ਬੰਦ ਕੀਤਾ ਜਾਵੇਗਾ, ਉੱਥੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਣ ਦਾ ਖਦਸ਼ਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਟਰੰਪ ਦੇ ਪਹਿਲੇ ਕਾਰਜਕਾਲ ਦੇ ਦੌਰਾਨ ਅਲਪਾਸੋ ਕਾਉਂਟੀ ਦੇ ਟੋਰਨੀਲੋ ਦੇ ਵਿੱਚ ਢਾਈ ਹਜ਼ਾਰ ਲੋਕਾਂ ਦੀ ਸਮਰੱਥਾ ਵਾਲਾ ਇੱਕ ਟੈਂਟ ਸਿਟੀ ਬਣਾਇਆ ਗਿਆ ਸੀ, ਜਿੱਥੇ ਮਨੁੱਖੀ ਅਧਿਕਾਰਾਂ ਦੀ ਅਣਦੇਖੀ ਦੀਆਂ ਰਿਪੋਰਟਸ ਸਾਹਮਣੇ ਆਈਆਂ। ਅਮਰੀਕਾ ਵਿੱਚ ਜਿਵੇਂ-ਜਿਵੇਂ ਗ੍ਰਿਫਤਾਰੀਆਂ ਦੀ ਗਿਣਤੀ ਵੱਧ ਰਹੀ ਹੈ, ਸਰਕਾਰ ਨੇ ਡਿਟੈਂਸ਼ਨ ਕੇਂਦਰਾਂ ਦੀ ਗਿਣਤੀ ਵੀ ਵਧਾਉਣੀ ਸ਼ੁਰੂ ਕਰ ਦਿੱਤੀ ਹੈ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਨਿਊ ਜਰਸੀ, ਨਿਊਯਾਰਕ, ਯੂਟਾ ਤੇ ਮਿਆਮੀ ਸਣੇ ਹੋਰ ਫੌਜੀ ਅੱਡਿਆਂ ਤੇ ਵੀ ਡਿਟੈਂਸ਼ਨ ਕੇਂਦਰ ਬਣਾਉਣ ਦੀਆਂ ਯੋਜਨਾਵਾਂ ਦਾ ਜ਼ਿਕਰ ਕੀਤਾ ਹੈ। Fort Bliss ਵਿਖੇ ਬਣਨ ਵਾਲਾ ਇਹ ਨਜ਼ਰਬੰਦੀ ਕੇਂਦਰ ਟਰੰਪ ਪ੍ਰਸ਼ਾਸਨ ਦੀ ਸਖਤ ਪ੍ਰਵਾਸ ਨੀਤੀਆਂ ਦਾ ਇੱਕ ਛੋਟਾ ਜਿਹਾ ਹਿੱਸਾ ਹੈ, ਪਰ ਇਸ ਦੇ ਨਿਰਮਾਣ ਤੇ ਸੰਚਾਲਨ ਦੇ ਨਾਲ ਜੁੜੀਆਂ ਮਨੁੱਖੀ ਅਧਿਕਾਰਾਂ ਦੀਆਂ ਚਿੰਤਾਵਾਂ ਨੇ ਵਿਵਾਦ ਨੂੰ ਜਨਮ ਦਿੱਤਾ ਹੈ। ਇਹ ਪ੍ਰੋਜੈਕਟ ਨਾ ਸਿਰਫ ਟੈਕਸਾਸ ਦੇ ਵਿੱਚ ਸਥਾਨਕ ਭਾਈਚਾਰੇ ਤੇ ਅਸਰ ਪਾਵੇਗਾ, ਸਗੋਂ ਰਾਸ਼ਟਰੀ ਪੱਧਰ ਤੇ ਪ੍ਰਵਾਸ ਨੀਤੀਆਂ ਤੇ ਚਰਚਾ ਨੂੰ ਵੀ ਤੇਜ਼ ਕਰੇਗਾ।